ਜੋ ਤੁਸੀਂ ਨਹੀਂ ਵੇਖਿਆ, ਤੁਹਾਨੂੰ ਉਹ ਦੱਸਣ ਜਾ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਆਪਸ ਦੇ ਵਿੱਚ ਲੜਨ ਲੱਗ ਪਏ। ਮੁੱਖ ਮੰਤਰੀ ਦੇ ਸਾਹਮਣੇ ਹੀ ਤੂੰ ਤੂੰ ਮੈਂ ਮੈਂ, ਗਾਲੋ ਗਾਲੀ ਪੈਣ ਤੱਕ ਨੌਬਤ ਆ ਗਈ।
ਹੈਰਾਨੀ ਦੀ ਗੱਲ ਇਹ ਹੈ ਕਿ ਵਿਰੋਧੀ ਜਿੱਥੇ ਸ਼ਾਂਤ ਸੀ, ਉੱਥੇ ਦੋ ਐਮਐਲਏ ਆਮ ਆਦਮੀ ਪਾਰਟੀ ਦੇ, ਉਹ ਕਿਹੜੇ ਦੋ ਐਮਐਲਏ ਸੀ, ਕਿਉਂ ਆਪਸ ਦੇ ਵਿੱਚ ਉਲਝ ਗਏ, ਤੂੰ ਤੂੰ ਮੈਂ ਮੈਂ ਤੱਕ, ਹੱਥੋਂ ਪਾਈ ਤੱਕ ਨੌਬਤ ਆਈ ਹੈ। ਸੀਐਮ ਸਾਹਿਬ ਦੇ ਓਐਸਡੀ ਜਾਂ ਨਾਲ ਖੜੇ ਹੋਰ ਵਿਧਾਇਕ ਵਿੱਚ ਨਾ ਪੈਂਦੇ, ਆ ਕੇ ਨਾ ਕੰਧ ਬਣਦੇ, ਤਾਂ ਹੋ ਸਕਦਾ ਸੀ ਗੱਲ ਨੂੰ ਹੱਥ ਪੈ ਜਾਂਦਾ। ਉਹ ਵਿਧਾਇਕ ਕੌਣ ਸੀ? ਇੱਕ ਰੋਪੜ ਤੋਂ ਵਿਧਾਇਕ ਦਿਨੇਸ਼ ਚੱਡਾ ਤੇ ਦੂਸਰੇ ਜਿਹੜੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਸਨੌਰ ਹਲਕੇ ਤੋਂ, ਉਹ ਆਪਸ ਵਿੱਚ ਉਲਝੇ। ਹਾਲੇ ਬਾਹਰ ਜਾਣਾ ਹੀ ਸੀ ਸਾਰਿਆਂ ਨੇ ਸਦਨ ਦੇ ਵਿੱਚੋਂ, ਉੱਥੇ ਹੀ ਮੁੱਖ ਮੰਤਰੀ ਦੇ ਸਾਹਮਣੇ ਤੂੰ ਤੂੰ ਮੈਂ ਮੈਂ ਹੁੰਦੀ ਹੈ। ਪਰ ਹੁਣ ਗੱਲ ਆਉਂਦੀ ਹੈ ਕਿ ਰੌਲਾ ਕਿੱਥੋਂ ਪਿਆ। ਰੌਲਾ ਇਸ ਗੱਲ ਦਾ ਪੈ ਗਿਆ ਕਿ ਦਿੱਲੀ ਹਾਈ ਕਮਾਂਡ ਦੇ ਕੋਲ ਕਿਹੜਾ ਵਿਧਾਇਕ ਕਿੰਨੀ ਹਾਜ਼ਰੀ ਭਰਦਾ, ਕਿਹੜੇ ਵਿਧਾਇਕ ਨੇ ਕਿੰਨੇ ਗੇੜੇ ਮਾਰੇ, ਪੀਆਰ ਕਿਵੇਂ ਕਰਨੀ ਹੈ, ਕਿਹੜੇ ਮੰਤਰੀ ਨਾਲ ਕੀ ਲਾਉਣਾ, ਸਭ ਕੁਝ ਦਿੱਲੀ ਵਾਲੇ ਤੈਅ ਕਰਦੇ। ਆਮ ਚਰਚਾ ਹੈ। ਇਹਨਾਂ ਵਿੱਚੋਂ ਇੱਕ ਵਿਧਾਇਕ ਜਿਹੜਾ ਕਿ ਦਿੱਲੀ ਮੁੱਖ ਮੰਤਰੀ ਦੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਉਹ ਪਰਮਿਸ਼ਨ ਨਾਲ ਜਾਂ ਉਹਨਾਂ ਨੂੰ ਲੂਪ ਦੇ ਵਿੱਚ ਲੈ ਕੇ ਆਪਣਾ ਕੰਮ ਕਰਵਾਉਣ ਦੀ ਖਾਤਰ ਦਿੱਲੀ ਹਾਈ ਕਮਾਂਡ ਕੋਲ ਜਾਂਦਾ। ਉੱਥੇ ਹਾਲੇ ਕੰਮ ਕਰਵਾ ਹੀ ਰਿਹਾ ਸੀ ਦਿੱਲੀ ਹਾਈ ਕਮਾਂਡ ਕੋਲ, ਤੇ ਉੱਤੋਂ ਫਿਰ ਪਹੁੰਚ ਜਾਂਦੇ ਆ ਦੂਜੇ ਵਿਧਾਇਕ ਪਠਾਨ ਮਾਜਰਾ ਸਾਹਿਬ। ਦਿਨੇਸ਼ ਚੱਡਾ ਪਹਿਲਾਂ ਹੀ ਬੈਠੇ ਹੁੰਦੇ ਆ, ਤਾਂ ਪਠਾਨ ਮਾਜਰਾ ਸਾਹਿਬ ਜਦੋਂ ਉੱਥੇ ਜਾਂਦੇ ਆ ਤੇ ਉਦੋਂ ਦੇਖਦੇ ਆ ਕਿ ਇਹ ਵੀ ਆ ਕੇ ਕੰਮ ਕਰਾਉਣ। ਦਿਨੇਸ਼ ਚੱਡਾ ਮੁੱਖ ਮੰਤਰੀ ਸਾਹਿਬ ਨੂੰ ਆ ਕੇ ਇਹ ਦੱਸ ਦਿੰਦੇ ਆ ਕਿ ਸ਼ਿਕਾਇਤਾਂ ਤੱਕ ਕੰਮ ਪਹੁੰਚ ਜਾਂਦਾ ਇੱਕ ਦੂਜੇ ਦੀਆਂ ਸ਼ਿਕਾਇਤਾਂ, ਕਿਉਂਕਿ ਬੇਭਰੋਸਗੀ ਇੰਨੀ ਹੈ, ਬੇਵਿਸ਼ਵਾਸੀ ਇੰਨੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਆਪਸ ਦੇ ਵਿੱਚ ਕਿ ਫੋਨ ਤੇ ਗੱਲ ਵੀ ਸੋਚ ਸਮਝ ਕੇ ਕਰਦੇ ਆ। ਇਸੇ ਕਰਕੇ ਜਿਹੜਾ ਸ਼ਿਕਾਇਤਾਂ ਤੱਕ ਕੰਮ ਪੁੱਜਿਆ, ਇਹਨੇ ਰੌਲਾ ਬੜਾ ਪਾਤਾ। ਰੌਲਾ ਇੰਨਾ ਪਾ ਗਿਆ ਕਿ ਇਹ ਕਹਿ ਸਕਦੇ ਆ ਕਿ ਵਿਆਹ 'ਚ ਵੀ ਦਾ ਰੌਲਾ ਪੈ ਗਿਆ, ਬਜਟ ਵਾਲਾ ਕੰਮ ਸੀ ਅੱਜ। ਇੱਕ ਵਿਧਾਇਕ ਨੇ ਦੂਜੇ ਵਿਧਾਇਕ ਦੀ ਇੱਥੇ ਆ ਕੇ ਕਹਿੰਦੇ ਸ਼ਿਕਾਇਤ ਲਾਤੀ, ਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੀ ਤਾਂ ਸ਼ਿਕਾਇਤ ਹੋ ਗਈ ਹੈ ਇੱਥੇ, ਤਾਂ ਫਿਰ ਗੱਲ ਇੱਥੋਂ ਜਿਹੜੀ ਹੈ ਵਿਗੜ ਜਾਂਦੀ ਹੈ, ਤੂੰ ਤੂੰ ਮੈਂ ਤੱਕ ਪਹੁੰਚਦੀ ਹੈ ਕਿ ਜੇ ਮੈਂ ਹਾਈ ਕਮਾਂਡ ਕੋਲ ਗਿਆ ਤੇ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਪਤਾ ਸੀ ਕਿ ਨਹੀਂ ਪਤਾ ਸੀ।